ਮੈਨੂੰ ਇੰਝ ਲੱਗਦਾ ਕਿ ਆਰਟਿਸਟ ਨੂੰ ਇਹ ਨਹੀਂ ਹੁੰਦਾ, ਸਪੈਸ਼ਲੀ ਕੁੜੀਆਂ ਨੂੰ ਜਾਂ ਕਿਸੇ ਨੂੰ ਵੀ, ਕਿ ਅਸੀਂ ਨੋਟਿਸ ਹੋ ਜਾਈਏ।
ਹੂੰ ਹੂੰ
ਹਰ ਇੱਕ ਨੂੰ ਇਹ ਹੁੰਦਾ ਕਿ ਜੇ ਮੈਂ ਕੈਮਰੇ ਦੇ ਅੱਗੇ ਆ ਰਿਹਾ, ਮੇਰੀ ਇੰਪੈਕਟਫੁਲ ਰੋਲ ਹੋਵੇ, ਕਿ ਲੋਕਾਂ ਨੂੰ ਹਾਂ ਕਿ ਲੋਕਾਂ ਨੂੰ ਦੇਖ ਕੇ ਇਹ ਫੀਲ ਹੋਵੇ ਕਿ ਯਾਰ ਇਹ ਫਿਲਮ 'ਚ ਕਿਉਂ ਆ, ਅੱਛਾ ਇਹਦਾ ਹੋਣਾ ਜ਼ਰੂਰੀ ਸੀ, ਤਾਂ ਉਹ ਕੈਰੈਕਟਰ ਯਾਦ ਰਹਿ ਜੇ।
ਉਹੀ ਉਹੀ ਨੋਟਿਸ ਹੋਣਾ, ਉਹੀ ਕਹਿ ਰਿਹਾ ਹਾਂ। ਹੂੰ ਹਾਂ ਹਾਂ, ਇਹੀ ਨੋਟਿਸ ਹੋਣਾ ਕਿ ਉਹ ਕਰੈਕਟਰ ਯਾਦ ਰਹਿ ਜਾਂਦੇ, ਕਰੈਕਟਰਸ ਤੋਂ ਯਾਦ ਹੁੰਦੇ ਐਕਟਰਸ ਲੋਕਾਂ ਨੂੰ।
ਠੀਕ ਆ, ਹਾਂਜੀ ਜੀ ਜੀ। ਸੋ ਲੀਡ, Main Lead, ਇਹ ਉਹ ਕੁਛ ਨਹੀਂ ਹੁੰਦਾ। ਕਈ ਵਾਰ ਤਾਂ ਮੈਂ ਮੈਂ ਕਹਿੰਦੀ ਪਿੱਛੇ ਵਾਲੇ ਲੋਕੀ ਡਾਇਲੋਗ ਬੋਲਦੇ ਰਹਿ ਜਾਂਦੇ, ਪਿੱਛੇ ਵਾਲੇ ਸਕਰੀਨ ਖਾ ਜਾਂਦੇ ਆ।
ਹਾਂ।
Reactions are very important.
ਹੂੰ
Dialogue ਬੋਲੀ ਜਾਓ, ਦੇ ਦਿਓ ਡਾਇਲੋਗ ਸਾਰੇ, ਕਿਸੇ ਹੋਰ ਨੂੰ ਦੇ ਦਿਓ ਜੇ ਚਾਹੀਦੇ ਆ, ਬਟ ਰਿਐਕਸ਼ਨ ਜਿੰਨੇ ਕਰਨਾ ਨਾ, ਉਹਨੇ
ਹੂੰ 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 ਇਹ ਪਰਫਾਰਮ ਨਹੀਂ ਕਰੇਗਾ ਤੇ ਡਾਇਲੌਗਸ ਕੀ ਕਰੇ, ਡਾਇਲੌਗ ਕੀ ਕਰੇਗਾ?
ਉਹਨੇ ਕਰ ਜਾਣਾ, ਉਹਨੇ ਕਰ ਜਾਣਾ।
ਹਾਂ।
Reactions are very important. ਉਹ ਵੀ ਕਿਤੇ ਕਿਤੇ ਕਲਿੱਕ ਹੋ ਜਾਂਦਾ।
ਹੂੰ ਹੂੰ
ਕਈ ਵਾਰ ਆਪਣਾ ਧਿਆਨ ਹੀ ਕਿਸੇ ਹੋਰ ਵੱਲ ਹੁੰਦਾ, Main Lead ਤੇ ਹੁੰਦਾ ਹੀ ਨਹੀਂ ਆਪਣਾ ਧਿਆਨ।
ਹੂੰ
ਤੇ ਮੈਨੂੰ ਲੱਗਦਾ ਕਿ ਕਦੀ ਵੀ ਫਿਲਮ ਬਣਦੀ ਹੈ, ਕੁਛ ਵੀ ਫਿਲਮ ਬਣਦੀ ਹੈ, ਹਰ ਇੱਕ ਦਾ ਧਿਆਨ ਰੱਖ ਕੇ ਤਾਂ ਹੀ ਫਿਲਮ ਨੂੰ ਬਣਾਉਣਾ ਚਾਹੀਦਾ।
ਹੂੰ
not only producers, but ਮੈਨੂੰ ਲੱਗਦਾ ਇੱਕ ਡਾਇਰੈਕਟਰ ਨੂੰ ਉਹਦਾ ਇੱਕ ਵਿਜ਼ਨ ਹੋਣਾ ਚਾਹੀਦਾ ਕਿ ਮੈਂ ਸਾਰਿਆਂ ਨੂੰ ਕਿੱਦਾਂ ਇੱਕ ਇੰਪੋਰਟੈਂਟ ਫੀਲ ਕਰਾਵਾਂ ਫਿਲਮ 'ਚ, ਕਿ ਤੁਸੀਂ ਇੰਪੋਰਟੈਂਟ ਹੋ।
ਹੂੰ
ਐਂਡ ਸਾਡੀ ਫਿਲਮ 'ਚ ਹਰ ਇੱਕ ਬੰਦਾ ਇੰਪੋਰਟੈਂਟ।
ਹੂੰ